ਲੋ ਵੀ ਦੋਸਤੋ, ਪੰਜਾਬ ਸਰਕਾਰ ਕਹਿੰਦੀ ਕਿ ਅਸੀਂ ਸਿੱਖਿਆ ਕ੍ਰਾਂਤੀ ਕਰਨੀ ਆ, ਸਿਹਤ ਕ੍ਰਾਂਤੀ ਕਰਨੀ ਆ, ਤੇ ਪੰਜਾਬ ਸਰਕਾਰ ਦੀ ਕੀਤੀ ਸਿੱਖਿਆ ਕ੍ਰਾਂਤੀ ਦਾ ਹਾਲ ਤਾਂ ਤੁਸੀਂ ਸਭ ਨੇ ਦੇਖ ਹੀ ਲਿਆ। ਉਹਦੀਆਂ ਤਾਂ ਲਿਸਟਾਂ ਜਾਰੀ ਹੋ ਹੀ ਚੁੱਕੀਆਂ ਨੇ ਕਿ ਕਿਹੜੇ ਸਕੂਲ 'ਚ ਕਿੰਨੇ ਟੀਚਰ ਹੈ ਨਹੀਂ, ਕਿੱਥੇ ਕਿੱਥੇ ਪ੍ਰਿੰਸੀਪਲ ਹੈ ਨਹੀਂ, ਕਿੱਥੇ ਕਿੱਥੇ ਕਮਰੇ ਹੀ ਹੈ ਨਹੀਂ। ਉਹ ਸਭ ਕੁਝ ਤੁਸੀਂ ਦੇਖ ਹੀ ਚੁੱਕੇ ਹੋ। ਤੇ ਆ ਹੁਣ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਸਿਹਤ ਕ੍ਰਾਂਤੀ ਆ, ਉਹਦਾ ਹਾਲ ਵੀ ਦੇਖ ਲਓ। ਨਾਭੇ ਸਿਵਲ ਹਸਪਤਾਲ ਦਾ ਹਾਲ ਦੇਖੋ, ਜਿੱਥੇ ਮਰੀਜ਼ਾਂ ਦੀਆਂ ਲੰਬੀਆਂ ਲਾਈਨਾਂ ਨੇ। ਮਰੀਜ਼ ਕਹਿੰਦੇ ਨੇ ਕਿ ਜੇਕਰ ਅਸੀਂ ਇੱਥੇ ਅਲਟਰਾਸਾਊਂਡ ਦੀ ਡੇਟ ਵੀ ਲੈਂਦੇ ਆ ਤਾਂ ਲੰਬਾ ਟਾਈਮ, ਮਤਲਬ ਇੱਕ ਇੱਕ ਮਹੀਨਾ ਸਾਨੂੰ ਇੰਤਜ਼ਾਰ ਕਰਨਾ ਪੈਂਦਾ, ਤੇ ਜੇਕਰ ਅਸੀਂ ਬਾਹਰੋਂ ਰੰਗੀਨ ਅਲਟਰਾਸਾਊਂਡ ਤਾਂ ਇਹ ਸਿਵਲ ਹਸਪਤਾਲ ਦੇ ਅੰਦਰ ਹੈ ਹੀ ਨਹੀਂ, ਤੇ ਜੇਕਰ ਅਸੀਂ ਬਾਹਰੋਂ ਅਲਟਰਾਸਾਊਂਡ ਕਰਾਉਂਦੇ ਆ ਕਲਰਫੁਲ ਤਾਂ ਫੇਰ ਸਾਨੂੰ 18-1800 ਰੁਪਏ ਦੇਣਾ ਪੈਂਦਾ ਏ। ਤੇ ਇੱਥੇ ਜਿਹੜੇ ਡਾਕਟਰ ਨੇ ਉਹ ਵੀ ਹੈ ਨਹੀਂ, ਇੱਕ ਡਾਕਟਰ ਛੁੱਟੀ ਤੇ ਆ ਤੇ ਦੂਸਰਾ ਡਾਕਟਰ ਆ, ਉਹਦੇ ਤੋਂ ਜਿਹੜੇ ਇੰਨੇ ਜ਼ਿਆਦੇ ਪੇਸ਼ੈਂਟ ਆ, ਖਾਸ ਤੌਰ ਤੇ ਜਿਹੜਾ ਔਰਤਾਂ ਦੇ ਡਾਕਟਰ ਨੇ ਉਹ ਇੱਕ ਹੀ ਹੋਣ ਕਰਕੇ ਬਹੁਤ ਜਿਹੜੀ ਖੱਜਲ ਖੁਆਰੀ ਗਰਭਵਤੀ ਔਰਤਾਂ ਨੂੰ ਤੇ ਜਿਹੜੀਆਂ ਔਰਤਾਂ ਦੀਆਂ ਹੋਰ ਸਮੱਸਿਆਵਾਂ ਨੇ ਉਹਨਾਂ ਨੂੰ ਲੈ ਕੇ ਔਰਤਾਂ ਦੀ ਆ ਰਹੀ ਆ। ਤੇ ਨਾ ਹੀ ਇਹ ਆ ਕਿ ਇਹ ਇਕੱਲੇ ਨਾਭੇ ਸਿਵਲ ਹਸਪਤਾਲ ਦਾ ਹੀ ਇਹ ਹਾਲ ਆ, ਪੰਜਾਬ ਦੇ ਕਿੰਨੇ ਹਸਪਤਾਲ ਨੇ ਜਿਨ੍ਹਾਂ ਦਾ ਇਹ ਹਾਲ ਆ। ਕਈਆਂ ਦੀਆਂ ਤਾਂ ਜਿਹੜੀਆਂ ਬਿਲਡਿੰਗਾਂ ਉਹ ਵੀ ਖੰਡਰ ਬਣੀਆਂ ਪਈਆਂ ਤੇ ਕਈਆਂ ਵਿੱਚ ਡਾਕਟਰ ਹੀ ਹੈ ਨਹੀਂ। ਤਾਂ ਹੁਣ ਮੈਨੂੰ ਇਹਦੇ ਤੇ ਜ਼ਿਆਦਾ ਗੱਲ ਕਰਨ ਦੀ ਜ਼ਰੂਰਤ ਨਹੀਂ। ਆਹ ਸੁਣੋ ਜਿਹੜੇ ਇੱਥੇ ਮੌਜੂਦ ਪੇਸ਼ੈਂਟ ਨੇ, ਮਰੀਜ਼ ਨੇ ਤੇ ਜਿਹੜੇ ਡਾਕਟਰ ਨੇ, ਉਹ ਆਪੋ ਆਪਣੀਆਂ ਕੀ ਕੀ ਸਮੱਸਿਆਵਾਂ ਦੱਸ ਰਹੇ ਨੇ।
ਮਹਿਲਾਵਾਂ ਨੂੰ ਸਰਕਾਰੀ ਹਸਪਤਾਲ ਨਾਭਾ ਵਿਖੇ ਆ ਰਹੀ ਹੈ, ਖਾਸ ਤੌਰ ਤੇ ਜਿਹੜੀ ਪ੍ਰੈਗਨੈਂਟ ਲੇਡੀਜ਼ ਨੇ ਜੀ।
ਸਰ, ਪ੍ਰੈਗਨੈਂਟ ਲੇਡੀ ਨੂੰ ਜੀ ਇੱਕ ਤਾਂ ਜੀ ਮਤਲਬ ਕਿ ਉਹ ਮੈਡਮ ਮਤਲਬ ਕਿ ਇਕੱਲੇ ਨੇ ਜੀ ਉਹ ਜੀ, ਮਤਲਬ ਕਿ ਬਹੁਤ ਜ਼ਿਆਦਾ ਭੀੜ ਹੁੰਦੀ ਹੈਗੀ ਅਤੇ ਜੀ ਸਾਨੂੰ ਉੱਥੇ ਇਹ ਮਤਲਬ ਕਿ ਬੈਠਣ ਦਾ ਕੋਈ ਉਹ ਨਹੀਂ ਹੈਗਾ, ਪ੍ਰਬੰਧ ਨਹੀਂ ਹੈਗਾ।
ਜੀ। ਪ੍ਰਬੰਧ ਨਹੀਂ ਹੈ,
ਗਰਮੀ ਬਹੁਤ ਆ ਜੀ, ਪੱਖੇ ਵਗੈਰਾ ਬਹੁਤ ਘੱਟ ਨੇ ਜੀ, ਸੰਖਿਆ ਵੱਧ ਹੁੰਦੀ ਹੈ, ਪੱਖੇ ਘੱਟ ਹੁੰਦੇ ਨੇ।
ਜੀ। ਪੱਖੇ ਘੱਟ।
ਹਾਂਜੀ, ਅਤੇ ਜੀ ਹਾਂਜੀ, ਜ਼ਰੂਰਤ ਆ ਜੀ ਇਹ ਮਤਲਬ ਕਿ ਇਸ ਗੱਲ ਦੀ।
ਡਾਕਟਰ ਦੀ ਲੋੜ ਹੈ, ਇੱਕ ਹੋਰ ਡਾਕਟਰ ਦੀ ਲੋੜ ਹੈ। ਠੀਕ ਹੈ, ਜੀ। ਤੇ ਜਿਹੜਾ ਅਲਟਰਾਸਾਊਂਡ ਨੂੰ ਲੈ ਕੇ ਦਿੱਕਤ ਆ ਰਹੀ ਹੈ ਗਰੀਬ, ਖਾਸ ਤੌਰ ਤੇ ਗਰੀਬ ਮਹਿਲਾਵਾਂ ਨੂੰ, ਕੀ ਸਮੱਸਿਆ ਕੀ ਹੈ ਜੀ ਪੂਰੀ?
ਸਰ ਜੀ, ਮਤਲਬ ਕਿ ਅਲਟਰਾਸਾਊਂਡ ਵੈਸੇ ਤਾਂ ਅੰਦਰੋਂ ਬਲੈਕ ਐਂਡ ਵਾਈਟ ਅੰਦਰੋਂ ਹੁੰਦੀ ਆ, ਅਤੇ ਪਰ ਮਤਲਬ ਕਿ ਉਹਦੇ ਵਿੱਚ ਟਾਈਮਿੰਗ ਬਹੁਤ ਲੱਗਦੀ ਆ। ਉਸ ਤੋਂ ਮਤਲਬ ਕਿ ਜਿਸ ਦਿਨ ਅਲਟਰਾਸਾਊਂਡ ਹੁੰਦੀ ਆ, ਸਾਰਾ ਸਾਰਾ ਦਿਨ ਫੁੱਟ ਜਾਂਦਾ ਜੀ। ਅਤੇ ਡੇਟ ਮਿਲ ਰਹੀ ਹੈ ਜੀ 15 ਦਿਨਾਂ ਬਾਅਦ, ਮਹੀਨੇ ਬਾਅਦ।
ਜਿਹੜੀ ਡੇਟ ਮਿਲ ਰਹੀ ਹੈ ਉਹ ਕਿੰਨੇ ਚਿਰ ਦੀ ਹੈ? ਲੇਕਿਨ ਮਹਿਲਾਵਾਂ ਨੂੰ ਤਾਂ ਮੌਕੇ ਤੇ ਕਰਵਾਉਣੀ ਪੈਂਦੀ ਹੋਊਗੀ, ਖਾਸ ਤੌਰ ਜਿਹੜੇ ਪ੍ਰੈਗਨੈਂਟ ਲੇਡੀਜ਼ ਨੇ ਉਹਨਾਂ ਨੂੰ ਤਾਂ।
ਹਾਂਜੀ, ਕਰਵਾਉਣੀ ਤਾਂ ਪੈਂਦੀ, ਪਰ ਟਾਈਮਿੰਗ ਦਿੰਦੇ ਨੇ ਜੀ ਉਹ।
ਫਿਰ ਬਾਹਰੋਂ ਕਰਾ ਰਹੇ ਨੇ ਸਾਰੇ ਜ਼ਿਆਦਾਤਰ
ਜੀ ਰੰਗੀਨ ਕਰਵਾਉਂਦੇ ਨੇ ਬਾਹਰੋਂ, ਮਤਲਬ ਕਿ ਬਾਕੀ ਜੀ ਮਤਲਬ ਕਿ ਅੰਦਰੋਂ ਫਿਰ ਟਾਈਮਿੰਗ ਦੇ ਨਾਲ ਹੀ।
ਸਰਕਾਰ ਕਹਿੰਦੀ ਆ ਵੀ ਹਸਪਤਾਲਾਂ 'ਚ ਪ੍ਰਾਈਵੇਟ ਕਰਤੇ, ਕੀ ਲੱਗਦਾ ਵੀ ਇਹ ਸੁਵਿਧਾਵਾਂ ਹਸਪਤਾਲ 'ਚ ਹੋਣੀ ਚਾਹੀਦੀਆਂ ਨੇ?
ਹੋਣੀਆਂ ਤਾਂ ਚਾਹੀਦੀਆਂ ਨੇ, ਪਰ ਜੀ ਹੈ ਨਹੀਂ ਗੀਆਂ।
ਹੈ ਨਹੀਂ।
ਬਹੁਤ ਮੁਸ਼ਕਿਲ ਆ ਰਹੀ ਹੈ। ਸਵੇਰੇ 9 ਵਜੇ ਦੇ ਬੈਠੇ ਹਾਂ, 12 ਵੱਜਣ ਵਾਲੇ ਹੋ ਗਏ ਨੇ। ਕੱਲ੍ਹ ਅਲਟਰਾਸਾਊਂਡ ਲਿਖਿਆ ਸੀ, ਅਲਟਰਾਸਾਊਂਡ ਕਰਾ ਕੇ ਅਸੀਂ ਆਏ ਦਿਖਾਉਣ ਵਾਸਤੇ, ਕਹਿੰਦੇ ਮੈਡਮ ਆਪਰੇਸ਼ਨਾਂ 'ਤੇ, ਫਿਰ ਵੀ ਸਾਨੂੰ 1 ਵੱਜ ਗਿਆ ਉੱਥੇ ਵੀ ਸ਼ਾਇਦ ਮੈਡਮ ਮਿਲ ਜਾਣਗੇ। ਫਿਰ ਅਸੀਂ ਅੱਜ ਆਏ, 9 ਵਜੇ ਦੇ ਆ ਕੇ ਬੈਠੇ ਹਾਂ। ਬਹੁਤ ਜ਼ਿਆਦਾ ਅੱਜ ਤਾਂ ਭੀੜ ਘੱਟ ਗਈ, ਪਹਿਲਾਂ ਬਹੁਤ ਜ਼ਿਆਦਾ ਭੀੜ ਸੀ ਇੱਥੇ।
ਅਲਟਰਾਸਾਊਂਡ ਕਿੱਥੋਂ, ਅੰਦਰੋਂ ਕਰਾਇਆ, ਬਾਹਰੋਂ ਕਰਾਇਆ?
ਅਲਟਰਾਸਾਊਂਡ ਅੰਦਰੋਂ ਕਰਾਇਆ ਸੀ।
ਹਾਂ, ਉਹ ਡੇਟ ਮਿਲ ਜਾਂਦੀ ਉੱਥੇ?
ਡੇਟ ਮਹੀਨੇ ਬਾਅਦ ਮਿਲੀ ਸਰ, ਮਹੀਨੇ ਬਾਅਦ ਆਏ ਅਸੀਂ।
ਨਹੀਂ, ਫਿਰ ਜਿਹੜੇ ਲੇਡੀਜ਼ ਪ੍ਰੈਗਨੈਂਟ ਲੇਡੀ ਨੇ, ਉਹਨਾਂ ਨੂੰ ਮਹੀਨੇ ਦੀ ਕੋਈ ਦਿੱਕਤ ਨਹੀਂ ਆਉਂਦੀ ਵਿੱਚੋਂ ਕਈ ਵਾਰ ਕੋਈ?
ਵਿੱਚੇ ਕਈ ਵਾਰੀ ਪ੍ਰੋਬਲਮ ਆ ਜਾਂਦੀ, ਪੇਟ 'ਚ ਦਰਦ ਹੁੰਦੀ ਹੈ, ਫਿਰ ਦਿਖਾਉਂਦੇ ਹਾਂ ਵੀ ਡੇਟ ਸ਼ੋਰਟ ਕਰ ਦਿਓ, ਡੇਟ ਕਰਦੇ ਨਹੀਂ ਹੈਗੀ ਸ਼ੋਰਟ ਹੀ। ਫਿਰ ਇਹ ਕਹਿੰਦੇ ਨੇ ਵੀ ਬਾਹਰੋਂ ਕਰਾ ਲਓ ਤੁਸੀਂ, ਫਿਰ ਬਾਹਰੋਂ 1800, 1900, 2000 ਐਂ ਲੈਂਦੇ ਨੇ।
ਘਾਟ ਆ ਬਾਹਰੋਂ ਕਰਾਇਆ।
ਇਸ ਕਰਕੇ ਫਿਰ ਗਰੀਬ ਬੰਦਾ ਕਿੱਥੇ ਜਾਏਗਾ ਜੀ? ਇੱਥੇ ਹੀ ਆਊਗਾ ਧੱਕੇ ਖਾ ਕੇ।
ਸਰਕਾਰ ਦਾਅਵਾ ਕਰਦੀ ਹੈ ਸਰਕਾਰੀ ਹਸਪਤਾਲ ਪ੍ਰਾਈਵੇਟ ਤੋਂ ਵਧੀਆ ਨੇ, ਕੀ ਲੱਗਦਾ ਵੀ ਕਿਸ ਤਰ੍ਹਾਂ ਦੀ ਸੁਵਿਧਾਵਾਂ?
ਨਹੀਂ, ਪੈਸੇ ਵਜੋਂ ਤਾਂ ਆਪਾਂ ਕਹਿੰਦੇ ਫ੍ਰੀ ਹੈ ਇੱਥੇ ਸਾਰਾ ਕੁਝ, ਬਟ ਜਿਹੜਾ ਟਾਈਮ ਖਰਾਬ ਹੁੰਦਾ ਬੰਦੇ ਦਾ, ਉਹਦੀ ਭਰਪਾਈ ਨਹੀਂ ਹੋ ਸਕਦੀ। ਅਸੀਂ ਕੰਮ ਦਿਹਾੜੀ ਤੋੜ ਕੇ ਆਏ ਹਾਂ ਇੱਥੇ, 9 ਵਜੇ ਜਾਣਾ ਹੁੰਦਾ ਕੰਮ 'ਤੇ, 9 ਵਜੇ ਦਾ ਮੈਂ ਇੱਥੇ ਆਇਆ, ਫਿਰ ਕੰਮ 'ਤੇ ਜਾਊਂਗਾ, ਫਿਰ ਉੱਥੋਂ ਗਾਲਾਂ ਪੈਣਗੀਆਂ ਵੀ ਕਿੱਥੇ ਸੀ ਇੰਨਾ ਟਾਈਮ ਤੁਸੀਂ। ਇੱਥੇ ਇਹੀ ਕੁਝ ਆ, ਹੋਰ ਕੁਝ ਨਹੀਂ ਹੈਗਾ ਇੱਥੇ। ਭੀੜ ਬਹੁਤ ਹੈ ਇੱਥੇ।
ਡਾਕਟਰ ਦੀ ਵੀ ਘਾਟ ਆ ਤੇ ਮਸ਼ੀਨ ਦੀ ਵੀ ਘਾਟ ਆ।
ਇੱਕ ਮਸ਼ੀਨ ਦੀ ਵੀ ਘਾਟ ਆ, ਡਾਕਟਰ ਇੱਥੇ ਦੋ ਜਾਂ ਤਿੰਨ ਹੋਣੇ ਚਾਹੀਦੇ ਨੇ। ਇੱਕ ਡਾਕਟਰ ਹੈ ਇੱਥੇ, ਇੱਕ ਦੋ ਹੋਰ ਹੋਣੇ ਚਾਹੀਦੇ ਨੇ।
ਜਿਹੜੀ ਉਹ ਅਲਟਰਾਸਾਊਂਡ ਮਸ਼ੀਨ ਉਹ ਵੀ ਇੱਕੋ ਹੀ ਆ।
ਇੱਕੋ ਆ, ਉਹ ਸਿੰਗਲ ਆ ਉੱਥੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦਲਜੀਤ ਸਿੰਘ ਹੈ ਜੀ।
ਕਿਸ ਦਾ ਇਲਾਜ ਕਰਵਾਉਣ ਤੁਸੀਂ ਹਸਪਤਾਲ ਆਏ?
ਜੀ, ਮੈਂ ਆਪਣੀ ਵਾਈਫ ਦਾ ਇਲਾਜ ਕਰਾਉਣਾ ਜੀ ਉਰੇ।
ਕੀ ਸਮੱਸਿਆ ਆਈ ਸਾਰੀ ਜੀ ਇੱਥੇ ਕੀ?
ਅਲਟਰਾਸਾਊਂਡ ਦੀ ਬਹੁਤ ਸਮੱਸਿਆ ਜੀ ਇੱਥੇ ਜੀ। ਇੱਕ ਤਾਂ ਜੀ ਅੰਦਰ ਨਹੀਂ ਹੁੰਦੀ ਅਲਟਰਾਸਾਊਂਡ ਜੀ, ਜਿਹੜੀ ਰੰਗੀਨ ਅਲਟਰਾਸਾਊਂਡ ਹੈ ਜੀ ਉਹ ਬਾਹਰ ਹੁੰਦੀ ਹੈ ਜੀ ਉਹ।
ਅੱਛਾ ਜੀ।
ਬਸ ਇਹੀ ਪ੍ਰੋਬਲਮ ਹੈ ਜੀ। ਗਰੀਬ ਬੰਦੇ ਆ ਜੀ ਅਸੀਂ, ਦਿਹਾੜੀ ਜੋਤੇ ਵਾਲੇ, ਇੰਨੇ ਇੰਨੀਆਂ ਮਹਿੰਗੀਆਂ ਅਲਟਰਾਸਾਊਂਡ ਕਿੱਥੋਂ ਕਰਾਈਏ ਜੀ ਅਸੀਂ?
ਸਰਕਾਰ ਤਾਂ ਕਹਿੰਦੀ ਹਸਪਤਾਲਾਂ 'ਚ ਬੜੇ ਸਾਧਨ ਹੋ ਗਏ, ਪ੍ਰਾਈਵੇਟ ਤੋਂ ਉੱਪਰ ਹੋ ਗਏ, ਕੀ ਲੱਗਦਾ ਵੀ ਰੰਗੀਨ ਅਲਟਰਾਸਾਊਂਡ ਲਈ ਬੜੀ ਗਰੀਬ ਬੰਦਿਆਂ ਨੂੰ ਬੜੀ ਮੁਸ਼ਕਿਲ ਹੋ ਰਹੀ ਹੈ?
ਬਹੁਤ ਜ਼ਿਆਦਾ ਮੁਸ਼ਕਿਲ ਹੈ ਜੀ, ਗਰੀਬ ਬੰਦੇ ਨੂੰ ਜ਼ਿਆਦਾ ਮੁਸ਼ਕਿਲ ਹੈ ਜੀ, ਬਾਹਰੇ ਕਰਾਉਣੀ ਪੈਂਦੀ ਜੀ ਅਲਟਰਾਸਾਊਂਡ।
ਦਰਜਨਾਂ ਮਰੀਜ਼ ਰੋਜ਼ ਬਾਹਰ ਜਾ ਰਹੇ ਨੇ ਜੀ।
ਹਾਂ ਜੀ ਹਾਂ, ਬਾਹਰੇ ਹੁੰਦੀ ਜੀ ਬਕਸ, ਜ਼ਿਆਦਾਤਰ ਬਾਹਰ ਹੀ ਹੁੰਦੀ ਹੈ ਜੀ।
ਜਿਹੜੇ ਬਲੈਕ ਐਂਡ ਵਾਈਟ ਅਲਟਰਾਸਾਊਂਡ ਨੇ, ਉਹਨੂੰ ਕਿੰਨੀ ਕੁ ਦਿੱਕਤ ਹੋ ਰਹੀ ਹੈ ਹਸਪਤਾਲ ਦੇ ਵਿੱਚ, ਉਹਨੂੰ ਕਿੰਨਾ ਟਾਈਮ ਮਿਲ ਰਿਹਾ ਜੀ?
ਉਹ 'ਚ ਵੀ ਦਿੱਕਤ ਆ ਰਹੀ ਹੈ ਜੀ ਆਪਾਂ ਨੂੰ।
ਕੀ ਦਿੱਕਤ ਆ ਰਹੀ ਹੈ ਮਰੀਜ਼ਾਂ ਨੂੰ, ਦੱਸਿਆ ਉਹ ਤੁਹਾਨੂੰ?
ਮਹੀਨੇ ਬਾਅਦ ਛੁੱਟੀ ਦੇ, ਮਹੀਨੇ ਬਾਅਦ ਤਰੀਕ ਦੇ ਰਹੇ ਨੇ।
ਕਿਵੇਂ ਜੀ? ਮਹੀਨੇ ਬਾਅਦ ਤਰੀਕ ਮਿਲਦੀ ਹੈ ਜੀ ਉਹਦੀ, ਅਤੇ ਉਹ 'ਚ ਵੀ ਪ੍ਰੋਬਲਮ ਇਹ ਆਉਂਦੀ ਹੈ ਜੀ ਆਪਾਂ ਨੂੰ।
ਕੀ ਲੱਗਦਾ ਕਿਸ ਤਰ੍ਹਾਂ ਦੇ ਹਸਪਤਾਲ ਹੋਣੇ ਚਾਹੀਦੇ ਨੇ ਪੰਜਾਬ ਦੇ?
ਵਧੀਆ ਹੋਣੇ ਚਾਹੀਦੇ ਨੇ, ਜਿੰਨਾ ਸਾਰਾ ਇਲਾਜ ਹੋਣਾ ਚਾਹੀਦਾ ਜੀ ਆਪਾਂ ਨੂੰ, ਗਰੀਬ ਬੰਦਿਆਂ ਦਾ ਜੀ।
ਕੀ ਕੀ ਸਮੱਸਿਆ ਹਸਪਤਾਲ ਦੇ ਵਿੱਚ, ਖਾਸ ਤੌਰ ਤੇ ਲੇਡੀਜ਼ ਜਨਾਨਾ ਜਿਹੜੇ ਹਸਪਤਾਲ ਉਹਦੇ ਵਿੱਚ ਆ ਰਹੀ ਹੈ ਜੀ ਦਿੱਕਤ?
ਸਮੱਸਿਆ ਜੀ ਬਸ ਜੀ ਰੰਗੀਲਾ ਅਲਟਰਾਸਾਊਂਡ ਕਰਵਾਉਣੀ ਹੈ ਜੀ, ਉਹ ਉਰੇ ਅੰਦਰ ਹੋ ਨਹੀਂ ਸਕਦੀ ਜੀ।
ਇੱਧਰ ਦੇਖ ਕੇ। ਹਾਂਜੀ।
ਉਹ ਅੰਦਰ ਹੋ ਨਹੀਂ ਸਕਦੀ ਤੇ ਬਾਹਰੇ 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 ਲਿਖੀ ਹੋਈ ਹੈ ਜੀ ਅਲਟਰਾਸਾਊਂਡ ਜੀ, ਉਹ 1850 ਤੋਂ ਸਟਾਰਟਿੰਗ ਹੈ ਜੀ।
1850 ਰੁਪਈਆ।
ਹਾਂਜੀ, ਮਹਿੰਗੀ ਦੱਸ ਰਹੇ ਨੇ ਜੀ, ਬਾਹਰ ਹੀ, ਅੰਦਰ ਨਹੀਂ ਹੋ ਰਹੀ ਜੀ।
ਵੀ ਮਹਿਲਾਵਾਂ ਨੂੰ ਬੜੇ ਮੁਸ਼ਕਿਲ ਹੈ, ਜਿਹੜੇ ਗਰੀਬ ਘਰਾਂ ਦੀ ਮਹਿਲਾਵਾਂ ਨੂੰ।
ਹਾਂ ਹਾਂਜੀ, ਵੀ ਇਹ ਅੰਦਰ ਹੋਣੀ ਚਾਹੀਦੀ ਆ ਰੰਗੀਲੀ।
ਕੀ ਮੰਗ ਕਰਦੇ ਹੋ ਸਰਕਾਰ ਨੂੰ, ਹਸਪਤਾਲ ਸਰਕਾਰੀ ਹਸਪਤਾਲਾਂ ਦੇ ਵਿੱਚ ਕਿਸ ਤਰ੍ਹਾਂ ਦੀ ਮਸ਼ੀਨਰੀ ਹੋਣੀ ਚਾਹੀਦੀ ਹੈ?
ਵਧੀਆ ਹੋਣੀ ਚਾਹੀਦੀ ਹੈ ਜੀ ਰੰਗੀਲੀ।
ਜਿਹੜੇ ਬਲੈਕ ਐਂਡ ਵਾਈਟ ਅਲਟਰਾਸਾਊਂਡ ਲੈ ਕੇ ਕਿੰਨੀ ਕੁ ਮੁਸ਼ਕਿਲ ਆ ਰਹੀ ਹੈ, ਕਿੰਨੇ ਕੁ ਡੇਟ ਮਿਲ ਰਹੀ ਹੈ ਉਹਨਾਂ ਨੂੰ?
ਉਹ ਮਹੀਨੇ ਬਾਅਦ ਮਿਲਦੀ ਹੈ ਜੀ।
ਅੰਦਰੋਂ ਡੇਟ।
ਲੇਡੀਜ਼ ਲਈ ਫਿਰ ਬੜਾ ਮੁਸ਼ਕਿਲ ਹੈ ਜਦੋਂ ਜਿਹਨਾਂ ਪ੍ਰੈਗਨੈਂਸੀ 'ਚ ਜਿਹੜੇ ਲੇਡੀਜ਼ ਹੁੰਦੀਆਂ ਨੇ।
ਹਾਂਜੀ।
50 to 100 the average ਰਹਿੰਦੀ ਹੈ ਆਪਣੀ। ਤੇ ਕੋਈ ਕੋਈ ਦਿਨ ਤਾਂ ਮਤਲਬ 100 ਵੀ ਕ੍ਰਾਸ ਕਰ ਰਹੇ ਹਾਂ।
ਮੁਸ਼ਕਿਲ ਆ ਰਹੀ ਹੈ ਮਰੀਜ਼ਾਂ ਨੂੰ ਥੋੜ੍ਹਾ ਜਿਹਾ ਬਾਹਰ ਵੇਟ ਕਰਨ ਦੀ, ਥੋੜ੍ਹਾ ਜਿਹਾ ਕਾਫੀ ਸਵੇਰੇ ਆਉਂਦੇ ਨੇ, ਦੁਪਹਿਰ ਤੱਕ ਉਹਨਾਂ ਦੀ ਵਾਰੀ ਆਉਂਦੀ ਹੈ। ਕੀ ਲੱਗਦਾ ਮੈਡਮ, ਕਿਸ ਹੱਲ ਕੀ ਹੈ? ਡਾਕਟਰ ਇੱਕੋ ਤੁਸੀਂ ਇਕੱਲੇ ਹੋ?
ਹਾਂਜੀ, ਮੈਂ ਇਕੱਲੀ ਹੋਈ ਹਾਂ ਤੇ ਹੱਲ ਤਾਂ ਇਹੀ ਹੈ ਵੀ ਅਸੀਂ ਸਾਰੇ ਅੰਡਰ ਸਟਾਫਡ ਹਾਂ, ਡਾਕਟਰਸ ਵੀ, ਸਟਾਫ ਨਰਸਿਸ ਵੀ, ਤੇ ਮਤਲਬ ਜੇ ਜ਼ਿਆਦਾ ਡਾਕਟਰਸ ਹੋਣਗੇ ਤਾਂ ਸ਼ਾਇਦ ਜ਼ਿਆਦਾ ਅਸੀਂ ਛੇਤੀ ਛੇਤੀ ਪੇਸ਼ੈਂਟ ਦੇਖ ਸਕਾਂਗੇ।
ਮੈਡਮ, ਅਲਟਰਾਸਾਊਂਡ ਦੀ ਡੇਟ ਬੜੀ ਲੰਬੀ ਮਿਲ ਰਹੀ ਹੈ, ਮਹੀਨਾ ਮਹੀਨਾ ਲੋਕਾਂ ਨੂੰ ਇੰਤਜ਼ਾਰ ਕਰਨਾ ਪੈ ਰਿਹਾ, ਮਜਬੂਰੀ 'ਚ ਪ੍ਰਾਈਵੇਟ ਕਰਨਾ ਪੈ ਰਿਹਾ। ਕੀ ਲੱਗਦਾ ਮੈਡਮ, ਮਸ਼ੀਨ ਦੀ ਗਿਣਤੀ ਘੱਟ ਹੈ ਹਸਪਤਾਲ 'ਚ, ਕੀ ਦਿੱਕਤ ਕਿੱਥੇ ਆ ਰਹੀ ਹੈ?
ਪੇਸ਼ੈਂਟ ਲੋਡ ਬਹੁਤ ਜ਼ਿਆਦਾ ਇੱਕ ਤਾਂ, ਤੇ ਮਤਲਬ ਡਾਕਟਰ ਵੀ ਘੱਟ ਨੇ, ਤੇ ਉਸ ਕਰਕੇ ਹੋ ਸਕਦਾ ਵੀ ਪੇਸ਼ੈਂਟ ਨੂੰ ਲੇਟ ਡੇਟ ਮਿਲਦੀ ਹੋਵੇ, ਇਹ ਪ੍ਰੋਬਲਮ ਆ ਰਹੀ ਹੈ।
ਮੈਡਮ, ਕੋਈ ਲਿਖ ਕੇ ਭੇਜਿਆ ਕੋਈ ਗਵਰਨਮੈਂਟ ਨੂੰ, ਕਦੇ ਕੁਛ ਕਿਹਾ, ਅਪੀਲ ਕੀਤੀ ਵੀ ਸ਼ਾਇਦ ਵੀ ਥੋੜੀ ਮਸ਼ੀਨ?
ਬਿਲਕੁਲ, ਇਹ ਤਾਂ ਮਤਲਬ ਇਹ ਤਾਂ ਰੂਟੀਨ 'ਚ ਜਾਂਦੀਆਂ ਹੀ ਨੇ ਕੰਪਲੇਂਟਸ ਆਪਣੀਆਂ। ਇਹਦੇ ਬਾਰੇ ਤੁਹਾਨੂੰ ਜ਼ਿਆਦਾ ਜਾਣਕਾਰੀ SMO ma'am ਦੇ ਦੇਣਗੇ ਵੈਸੇ, ਪਰ ਮੇਨ ਆਪਣਾ ਜਿਹੜਾ ਪ੍ਰੋਬਲਮ ਆਉਂਦੀ ਹੈ ਉਹ ਹੈਗੀ ਵੀ ਅਸੀਂ ਸਾਰੇ ਅੰਡਰ ਸਟਾਫਡ ਹਾਂ, ਵੀ ਇੱਕ ਇੱਕ ਗਾਇਨਾਕੋਲੋਜਿਸਟ ਹੈ, ਇੱਕ ਰੇਡੀਓਲੋਜਿਸਟ ਹੈ ਇੱਕ, ਤੇ ਇਸ ਕਰਕੇ ਪੇਸ਼ੈਂਟ ਉਸ ਹਿਸਾਬ ਨਾਲ ਜ਼ਿਆਦਾ ਹੈ। ਇੱਕ ਡਾਕਟਰ ਦੇ, ਮਤਲਬ ਇੱਕ ਡਾਕਟਰ ਨੂੰ ਜਿੰਨੇ ਪੇਸ਼ੈਂਟ ਦੇਖਣੇ ਚਾਹੀਦੇ ਨੇ, ਉਹਦੇ ਅਕੋਰਡਿੰਗ ਪੇਸ਼ੈਂਟ ਬਹੁਤ ਜ਼ਿਆਦਾ ਹੈ ਆਪਣੇ ਕੋਲ।
ਮੈਡਮ, ਕਲਰਡ ਅਲਟਰਾਸਾਊਂਡ ਲੈ ਕੇ ਕੀ ਦਿੱਕਤ ਆ ਰਹੀ ਹੈ? ਕਲਰਡ ਬੜਾ ਮਹਿੰਗਾ, 18-1900 ਰੁਪਏ, ਪੇਸ਼ੈਂਟ ਗਰੀਬ ਬੰਦਾ ਨਾ ਨਹੀਂ ਲਗਾ ਸਕਦਾ, ਪਰ ਲਗਾਉਣਾ ਪੈ ਰਿਹਾ। ਕੀ ਲੱਗਦਾ ਮੈਡਮ, ਪ੍ਰਾਈਵੇਟ ਕਿਉਂ ਮਜਬੂਰ ਹੋਣਾ ਪੈ ਰਿਹਾ ਉਹਨਾਂ ਨੂੰ?
ਇਸ ਬਾਰੇ ਤੁਹਾਨੂੰ ਜ਼ਿਆਦਾ ਜਾਣਕਾਰੀ ਵੈਸੇ ਅਲਟਰਾਸਾਊਂਡ ਵਿਭਾਗ 'ਚੋਂ ਹੀ ਮਿਲੂਗੀ, ਪਰ ਆਹੀ ਰੌਲਾ ਵੀ ਡੇਟ ਲੰਬੀ ਮਿਲਦੀ ਹੈ।
ਸਰਕਾਰੀ 'ਚ ਹੈ ਨਹੀਂ ਇੱਥੇ ਨਾਭੇ
ਕਲਰਡ? ਇਹ ਸਰ ਨੂੰ ਪਤਾ ਕਰਨਾ ਪੈਣਾ ਤੁਹਾਨੂੰ, ਸਰ ਤੋਂ ਪੁੱਛੋਗੇ ਇਹ ਚੀਜ਼, ਜਾਂ SMO ma'am ਜ਼ਿਆਦਾ ਤੁਹਾਨੂੰ ਬੈਟਰ ਦੱਸ ਦੇਣਗੇ।
ਸਰਕਾਰੀ ਹਸਪਤਾਲ ਦੇ ਵਿੱਚ ਗਾਇਨੀ ਵਾਰਡ 'ਚ ਬੜੀ ਦਿੱਕਤ ਆ ਰਹੀ ਹੈ, ਮਰੀਜ਼ਾਂ ਨੂੰ ਇੰਤਜ਼ਾਰ ਕਰਨਾ ਪੈ ਰਿਹਾ। ਕੀ ਦਿੱਕਤ ਕੀ ਹੈ? ਡਾਕਟਰ ਕਿਉਂ ਘੱਟ ਹੈ ਇੱਕ ਡਾਕਟਰ?
ਦੂਸਰੇ ਡਾਕਟਰ ਸਾਹਿਬ ਸਾਡੇ ਨਾ ਡਾਕਟਰ ਲਿਪਸੀ ਗੋਇਲ ਮੈਟਰਨਿਟੀ ਲੀਵ ਤੇ ਨੇ।
ਫਿਰ ਇਸ ਸਮੱਸਿਆ ਦਾ ਕੋਈ ਹੱਲ ਹੋਰ ਕੋਈ ਡਾਕਟਰ ਦੀ ਕਿਸੇ ਡਿਊਟੀ ਕਿਹਾ, ਲਿਖ ਕੇ ਭੇਜਿਆ ਵਿਭਾਗ ਨੂੰ?
ਨਹੀਂ, ਸਾਡੇ ਉਹ ਇੱਕ ਡਾਕਟਰ ਵਧੀਆ ਕੰਮ ਕਰ ਰਹੇ ਨੇ, ਬਾਕੀ ਸਾਡੇ ਉੱਪਰ ਸਿਵਲ ਸਰਜਨ ਸਰ ਨੂੰ ਪਤਾ ਹੈ ਦੂਸਰੇ ਡਾਕਟਰ ਦੇ।
ਮੈਡਮ, ਅਲਟਰਾਸਾਊਂਡ ਨੂੰ ਲੈ ਕੇ ਬੜੀ ਦਿੱਕਤ ਆ ਰਹੀ ਹੈ। ਅਲਟਰਾਸਾਊਂਡ ਮਰੀਜ਼ਾਂ ਨੂੰ ਮਹੀਨਾ ਮਹੀਨਾ ਇੰਤਜ਼ਾਰ ਕਰਨਾ ਪੈ ਰਿਹਾ, ਪ੍ਰਾਈਵੇਟ ਕਰਵਾਉਣਾ ਪੈ ਰਿਹਾ ਮਹਿੰਗੇ ਭਾਅ ਦਾ। ਮੈਡਮ, ਇਸ ਦਾ ਕੋਈ ਹੱਲ ਵਿਭਾਗ ਵੱਲੋਂ ਕੀਤਾ ਗਿਆ?
ਇਸ ਵੱਲੋਂ ਵਿਭਾਗ ਵੱਲੋਂ ਇਹ ਕੀਤਾ ਗਿਆ ਕਿ ਅਸੀਂ ਗੀਤੂ ਨਰਸਿੰਗ ਹੋਮ ਨੂੰ ਇੰਪੈਨਲ ਕੀਤਾ ਹੈ ਤੇ ਉਹਦੀ ਜਿਹੜੀ ਸਰਕਾਰੀ ਫੀਸ ਹੈ ਜਮ੍ਹਾਂ ਹਸਪੀਟਲ 'ਚ ਕਰਵਾ ਕੇ ਉਹ ਪੇਸ਼ੈਂਟ ਜਾਂਦਾ ਤੇ ਉਸੇ ਫੀਸ 'ਤੇ ਉਹਦਾ ਹੋ ਜਾਂਦਾ ਹੈ।
ਮੈਡਮ, ਪੇਸ਼ੈਂਟ ਨੂੰ ਜਿਹੜੇ ਕਲਰ ਅਲਟਰਾਸਾਊਂਡ ਆ, ਉਹਨੂੰ ਵੀ ਬੜੀ ਦਿੱਕਤ ਆ ਰਹੀ ਹੈ, 18-1900 ਰੁਪਏ ਲਗਾਉਣਾ ਪੈ ਰਿਹਾ ਪੇਸ਼ੈਂਟ ਨੂੰ ਜੀ।
ਕਲਰ ਅਲਟਰਾਸਾਊਂਡ ਸਾਡੇ ਕੋਲ ਨਹੀਂ ਹੈ।
ਮੈਡਮ, ਉਹਦਾ ਵੀ ਬਾਹਰੋਂ ਕੋਈ ਲੈਸ ਹੋ ਸਕਦਾ ਅਗਰ ਤੁਸੀਂ ਕਰਾ?
ਨਹੀਂ, ਉਹ ਸਾਡੇ ਕੋਲ ਸਿੰਪਲ ਦੂਸਰੇ ਅਲਟਰਾਸਾਊਂਡ ਦਾ ਹੀ ਹੈ।
ਉਹਦੀ ਡਿਮਾਂਡ ਭੇਜੀ ਕੋਈ?
ਉਹ ਰਜਿੰਦਰਾ ਹਸਪਤਾਲ 'ਚੋਂ ਕਰਵਾ ਸਕਦਾ ਪੇਸ਼ੈਂਟ ਜਾ ਕੇ।
ਰਜਿੰਦਰਾ ਚ ਕਰਾ ਸਕਦਾ।
ਹਾਂਜੀ।
ਟਾਈਮਿੰਗ ਦੀ ਬੜੀ ਮੈਡਮ, ਉੱਥੇ ਵੀ ਟਾਈਮ ਕਾਫੀ ਲੰਬਾ ਮਿਲ ਰਿਹਾ।
ਨਹੀਂ, ਰਜਿੰਦਰਾ 'ਚ ਅਸੀਂ ਭੇਜ ਸਕਦੇ ਹਾਂ ਰੈਫਰ ਕਰਕੇ ਸਾਡੇ ਡਾਕਟਰ ਸਾਹਿਬ ਤੇ ਰਜਿੰਦਰਾ 'ਚ ਹੋ ਜਾਏ।
ਉਰੇ ਮੈਡਮ ਡਿਮਾਂਡ ਭੇਜੀ ਕੋਈ ਕਲਰ ਦੀ ਵੀ ਇੱਥੋਂ ਸਰਕਾਰ ਉਰੇ ਲਾਗੂ ਕਰੇ, ਜੇ ਕਲਰ ਹੋ ਜੇ ਤਾਂ ਪੇਸ਼ੈਂਟ ਨੂੰ ਦੂਰ ਜਾਣਾ ਨਾ ਪਵੇ?
ਭੇਜੀ ਹੋਈ ਹੈ।